ਨਗਰ ਕੌਂਸਲ KHANNA ਮੁਰਦਾਬਾਦ। ਕੋ ਸਾਨੂੰ ਪਾਇਲਟ ਪ੍ਰੋਜੈਕਟ ਤੋਂ ਕੋਈ ਵੀ ਇਤਰਾਜ਼ ਨਹੀਂ ਹੈਗਾ, ਪਰ ਜਿਹੜੇ ਸਾਡੇ ਸਮਾਜ ਦੇ, ਵਾਲਮੀਕੀ ਸਮਾਜ ਦੇ ਜੋ ਭਾਈਚਾਰਾ, ਮਾਤਾਵਾਂ, ਭੈਣਾਂ, ਭਰਾ ਜੋ ਕੂੜੇ ਦਾ ਕੰਮ ਕਰਦੇ ਸੀ, ਜੋ ਪਿਛਲੇ ਪੱਚੀ ਤੀਹ ਸਾਲ ਤੋਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਕੂੜੇ ਦੇ ਤੋਂ ਹੀ ਉਹਨਾਂ ਦਾ ਰੁਜ਼ਗਾਰ ਚੱਲਦਾ ਸੀ। ਬੱਚਿਆਂ ਦੀ ਜਿਹੜੀ ਐਡਮਿਸ਼ਨਾਂ ਨੇ ਜਾਂ ਬੱਚਿਆਂ ਦੀ ਐਜੂਕੇਸ਼ਨ ਆ, ਉਹ ਵੀ ਉਸੇ ਕੂੜੇ ਦੇ ਉੱਪਰ ਹੀ ਡਿਪੈਂਡ ਕਰਦੀ ਸੀ। ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਲੀਆ ਠੇਕੇਦਾਰ ਮੁਰਦਾਬਾਦ, ਮੁਰਦਾਬਾਦ।
ਉਹਨਾਂ ਦੀ ਲੱਤ ਖਰਾਬ ਹੈ, ਉਹ ਕੰਮ ਕਾਰ ਨਹੀਂ ਕਰ ਸਕਦੇ। ਬੇਟਾ ਮੇਰਾ ਪੂਰਾ ਹੋ ਗਿਆ ਸੀ। ਮੈਂ ਕਿਹਦੇ ਸਿਰ ਤੇ ਰੋਟੀ ਖਾਵਾਂ? ਮੈਂ ਕਮਾਉਂਗੀ ਤਾਂ ਮੈਂ ਘਰਦਿਆਂ ਨੂੰ ਖਿਲਾਉਂਗੀ ਨਾ। ਸਾਨੂੰ ਇੰਨਾ ਕੁ ਤਕਲੀਫ ਦਿੱਤੀ, ਜੇ ਰੇੜੇ ਲਿਜਾਂਦੇ ਆ, ਸਾਡੇ ਕੋਲ ਰੇੜੇ ਖੋਂਹਦੇ ਆ ਵੀ ਤੁਸੀਂ ਰੇੜੇ ਕਿਉਂ ਇੱਥੇ ਕੂੜਾ ਸਿੱਟਦੇ, ਦੱਸੋ ਅਸੀਂ ਕੀ ਕਰੀਏ?
ਵਾਲਮੀਕੀ ਸ਼ਕਤੀ। ਅੱਜ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਸਾਡੇ ਭਾਈਚਾਰੇ ਦਾ ਰੁਜ਼ਗਾਰ ਖੋਇਆ ਜਾ ਰਿਹਾ, ਜਿਸ ਕਰਕੇ ਅੱਜ ਪ- ਪੂਰੇ ਵਾਲਮੀਕੀ ਸਮਾਜ ਦੀ ਮੀਟਿੰਗ ਭਗਵਾਨ ਵਾਲਮੀਕੀ ਮੰਦਿਰ ਵਾਰਡ ਨੰਬਰ ਵੀਹ ਵਿੱਚ ਰੱਖੀ ਗਈ ਸੀਗੀ, ਜਿਸ ਵਿੱਚ ਪੂਰੇ ਸਮਾਜ ਦੇ ਵਿੱਚ ਰੋਸ ਪਾਇਆ ਜਾ ਰਿਹਾ।
ਅਸੀਂ ਕੂੜਿਆਂ ਦਾ ਕੰਮ ਕਰਦੇ ਹਾਂ ਜੀ। ਬੱਚਾ ਮੇਰਾ ਕਮਾ ਕੇ ਖਾਂਦਾ ਅਤੇ ਰੇਹੜੇ ਫੜਦੇ ਆ। ਆਦਮੀ ਮੇਰਾ ਨਹੀਂ ਸਿਰ 'ਤੇ ਹੈਗਾ, ਧੱਕਾ ਕਰਦੇ ਆ।
KHANNA 'ਚ ਕੂੜਾ ਪ੍ਰਬੰਧਨ ਸੰਬੰਧੀ ਪਾਇਲਟ ਪ੍ਰੋਜੈਕਟ ਸ਼ੁਰੂ ਹੋਣ ਤੋਂ ਬਾਅਦ ਵਾਲਮੀਕੀ ਭਾਈਚਾਰੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇਤਰਾਜ਼ ਪ੍ਰਗਟਾਇਆ। ਭਾਈਚਾਰੇ ਦੇ ਰਾਜੀਵ ਕੁਮਾਰ, ਰੇਣੂ ਅਤੇ ਆਸ਼ਾ ਨੇ ਦੱਸਿਆ ਕਿ ਪਾਇਲਟ ਪ੍ਰੋਜੈਕਟ ਦੇ ਨਾਂ ਤੇ ਉਨ੍ਹਾਂ ਦਾ ਰੁਜ਼ਗਾਰ ਖੋਹ ਲਿਆ ਗਿਆ। ਉਨ੍ਹਾਂ ਕੈਬਨਿਟ ਮੰਤਰੀ ਅਤੇ ਸਥਾਨਕ ਵਿਧਾਇਕ ਤਰੁਣਪ੍ਰੀਤ ਸੋਹਨ ਤੋਂ ਮੰਗ ਕੀਤੀ ਕਿ ਜੇਕਰ ਜਗਰਾਉਂ ਵਿੱਚ ਵਾਲਮੀਕੀ ਭਾਈਚਾਰੇ ਦੇ ਹੱਕਾਂ ਦੀ ਰਾਖੀ ਹੋ ਸਕਦੀ ਹੈ ਤਾਂ KHANNA ਵਿੱਚ ਉਨ੍ਹਾਂ ਨਾਲ ਧੱਕਾਸ਼ਾਹੀ ਅਤੇ ਨੌਕਰੀਆਂ ਕਿਉਂ ਖੋਹੀਆਂ ਜਾ ਰਹੀਆਂ ਨੇ। ਉਨ੍ਹਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਨ੍ਹਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਵੇ। ਇਸ ਤੋਂ ਇਲਾਵਾ ਸੈਨੀਟੇਸ਼ਨ ਯੂਨੀਅਨ ਦੀਆਂ ਚੋਣਾਂ ਵੀ ਜਲਦ ਕਰਵਾਈਆਂ ਜਾਣ।
ਸਰ, ਕੀ ਮਾਮਲਾ ਜਿਹੜਾ ਤੁਸੀਂ ਅੱਜ ਮੀਟਿੰਗ ਰੱਖੀ ਹੋਈ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਜੋ ਅੱਜ ਖੰਨੇ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਛੇ ਦੋ ਹਜ਼ਾਰ ਪੱਚੀ ਨੂੰ ਚਲਾਇਆ ਗਿਆ, ਉਹਦੇ ਵਿੱਚ ਦੇਖੋ ਸਾਨੂੰ ਪਾਇਲਟ ਪ੍ਰੋਜੈਕਟ ਤੋਂ ਕੋਈ ਵੀ ਇਤਰਾਜ਼ ਨਹੀਂ ਹੈਗਾ, ਪਰ ਜਿਹੜੇ ਸਾਡੇ ਸਮਾਜ ਦੇ, ਵਾਲਮੀਕੀ ਸਮਾਜ ਦੇ ਜੋ ਭਾਈਚਾਰਾ, ਮਾਤਾਵਾਂ, ਭੈਣਾਂ, ਭਰਾ ਜੋ ਕੂੜੇ ਦਾ ਕੰਮ ਕਰਦੇ ਸੀ, ਜੋ ਪਿਛਲੇ ਪੱਚੀ ਤੀਹ ਸਾਲ ਤੋਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਕੂੜੇ ਦੇ ਤੋਂ ਹੀ ਉਹਨਾਂ ਦਾ ਰੁਜ਼ਗਾਰ ਚੱਲਦਾ ਸੀ। ਬੱਚਿਆਂ ਦੀ ਜਿਹੜੀ ਐਡਮਿਸ਼ਨਾਂ ਨੇ ਜਾਂ ਬੱਚਿਆਂ ਦੀ ਐਜੂਕੇਸ਼ਨ ਆ, ਉਹ ਵੀ ਉਸੇ ਕੂੜੇ ਦੇ ਉੱਪਰ ਹੀ ਡਿਪੈਂਡ ਕਰਦੀ ਸੀ। ਅੱਜ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਸਾਡੇ ਭਾਈਚਾਰੇ ਦਾ ਰੁਜ਼ਗਾਰ ਖੋਇਆ ਜਾ ਰਿਹਾ, ਜਿਸ ਕਰਕੇ ਅੱਜ ਪ- ਪੂਰੇ ਵਾਲਮੀਕੀ ਸਮਾਜ ਦੀ ਮੀਟਿੰਗ ਭਗਵਾਨ ਵਾਲਮੀਕੀ ਮੰਦਿਰ ਵਾਰਡ ਨੰਬਰ ਵੀਹ ਵਿੱਚ ਰੱਖੀ ਗਈ ਸੀਗੀ, ਜਿਸ ਵਿੱਚ ਪੂਰੇ ਸਮਾਜ ਦੇ ਵਿੱਚ ਰੋਸ ਪਾਇਆ ਜਾ ਰਿਹਾ। ਇਸ ਲਈ ਅਸੀਂ ਅ, ਇਸ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਭਾਈਚਾਰੇ ਦਾ ਰੋਜ਼ਗਾਰ ਆ ਉਹ ਸਫਰ ਨਾ ਕੀਤਾ ਜਾਵੇ। ਇਹਨਾਂ ਨੂੰ ਜੋ ਵੀ ਠਾਈਆਂ ਬਣਦੀਆਂ ਦਿੱਤੀਆਂ, ਇਹਨਾਂ ਦੇ ਕੂੜਾ ਸਿੱਟਣ ਦਾ ਜਿਹੜਾ ਅਰੇਂਜਮੈਂਟ ਉਹ ਕੀਤਾ ਜਾਵੇ। ਨਹੀਂ ਤਾਂ ਇਹ ਬੱਚੇ ਜਿਹੜੇ ਸਾਡੇ ਇਹਨਾਂ ਦੇ ਸਾਡੇ ਆਉਣ ਵਾਲੀ ਪੀੜ੍ਹੀ ਆ, ਉਹ ਆਉਣ ਵਾਲੇ ਸਮੇਂ ਨਾਲ ਉਹਨਾਂ ਨੂੰ ਵਧੀਆ ਐਜੂਕੇਸ਼ਨ ਮਿਲੇਗੀ, ਨਾ ਉਹਨਾਂ ਨੂੰ ਖਾਣਾ ਖਾਣ ਪਾਣ ਉਹਨਾਂ ਨੂੰ ਵਧੀਆ ਹੋ ਸਕਦਾ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਸਾਡੇ ਭਾਈਚਾਰੇ ਦਾ ਰੁਜ਼ਗਾਰ ਜਿਹੜਾ ਨਾ ਖੋਇਆ ਜਾਵੇ। ਤੇ ਦੂਜ ਦੂਜੀ ਅਸੀਂ ਇੱਕ ਬੇਨਤੀ ਹੋਰ ਕਰਨਾ ਚਾਹੁੰਦੇ ਹਾਂ, ਜਿਹੜੇ ਸਾਡੇ ਨਗਰ ਕੌਂਸਲ ਦੇ ਵਿੱਚ ਸਫਾਈ ਕਰਮਚਾਰੀ ਯੂਨੀਅਨ ਆ, ਉਹਦੇ ਵਿੱਚ ਇੱਕ ਮਤਾ ਪੈਂਦਾ ਹੁੰਦਾ ਹਰੇਕ ਸਾਲ ਵੀ ਜਿਹੜੇ ਇਲੈਕਸ਼ਨ ਕਰਾਉਣੇ ਹੁੰਦੇ ਨੇ। ਇਸ ਲਈ ਸਰਦਾਰ ਤਰਨਪ੍ਰੀਤ ਸੋਹਣ ਜੀ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਜਿਹੜੇ ਸਫਾਈ ਕਰਮਚਾਰੀ ਯੂਨੀਅਨ ਦੇ ਇਲੈਕਸ਼ਨ ਕਰਾਏ ਜਾਣ, ਜੋ ਕਾਬਲ ਬੰਦਾ ਜਾਂ ਸਮੁੱਚਾ ਭਾਈਚਾਰਾ ਜਿਹਨੂੰ ਵੀ ਚੁਣੂਗਾ, ਅਸੀਂ ਸਾਰਾ ਭਾਈਚਾਰਾ ਉਹਨੂੰ ਸਮਰਥਨ ਦੇਵਾਂਗੇ। ਇੰਨਾ ਕਹਿੰਦੇ ਹੋਏ ਜੈ ਵਾਲਮੀਕੀ।
ਸਰ, ਤੁਸੀਂ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ, ਤੁਸੀਂ ਉਸ ਟਾਈਮ ਗੱਲਬਾਤ ਕਰੀ ਸੀ ਵੀ ਇੱਦਾਂ ਸਾਡੇ ਕੋਲ ਸਾਡਾ ਤਾਂ ਰੁਜ਼ਗਾਰ ਚੱਲੂਗਾ?
ਇਹ ਜੀ ਲਗਭਗ ਅੱਠ ਤੋਂ ਦਸ ਮਹੀਨੇ ਪਹਿਲਾਂ ਸਾਡਾ ਇੱਕ ਉਪਰਾਲਾ ਚੱਲ ਰਿਹਾ, ਇਸ ਇਸ ਦੇ ਤਹਿਤ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਤੇ ਕੜੀ ਵਜੋਂ ਤੇਈ ਸੱਤ ਦੋ ਹਜ਼ਾਰ ਚੌਵੀ ਨੂੰ ਅਸੀਂ ਲਲਹੇੜੀ ਪੁਲ ਥੱਲੇ ਇੱਕ ਧਰਨਾ ਦਿੱਤਾ ਸੀਗਾ। ਤੇ ਹੈਰਾਨੀ ਦੀ ਗੱਲ ਆ, ਅੱਜ ਤੱਕ ਤਰਨਪ੍ਰੀਤ ਸੋਹਣ ਜੀ ਸਾਡੇ ਮਾਨਯੋਗ ਜੋ ਐਮ ਐਲ ਏ ਸਾਹਿਬ ਨੇ, ਮੰਤਰੀ ਸਾਹਿਬ ਨੇ, ਅੱਜ ਤੱਕ ਉਹਨਾਂ ਨੇ ਵਾਲਮੀਕੀ ਸਮਾਜ ਦੀ ਸੁੱਧ ਬੁੱਧ ਲਿੱਤੀ ਵੀ ਨਹੀਂ ਹੈਗੀ ਜੀ। ਦੂਜੀ ਗੱਲ, ਜਗਰਾਉਂ ਦੇ ਵਿੱਚ ਇਹ ਜਿਹੜਾ ਕੰਮ ਹੋ ਰਿਹਾ ਪਾਇਲਟ ਪ੍ਰੋਜੈਕਟ, ਉਹਦੇ ਤਹਿਤ ਇੱਕ ਕੜੀ ਵਜੋਂ ਉੱਥੇ ਵੀ ਸ਼ੁਰੂ ਕੀਤਾ ਗਿਆ ਸੀ। ਆਹ ਲੈਟਰ ਆ ਉੱਥੇ ਦੀ ਜਗਰਾਉਂ ਦੀ, ਅੱਜ ਮੈਂ ਦਿਖਾਉਣਾ ਚਾਹਾਂਗਾ ਲੈਟਰ ਜਗਰਾਉਂ ਦੀ। ਇਹ ਜਗਰਾਉਂ ਦੇ ਵਾਲਮੀਕੀ ਭਾਈਚਾਰੇ ਨੇ ਉੱਥੇ ਦੇ ਜਿਹੜਾ ਗਰੀਬ ਭਾਈਚਾਰਾ ਕੂੜੇ ਦੇ ਉੱਪਰ ਡਿਪੈਂਡ ਸੀ, ਉਹਨਾਂ ਦੋ ਦਿਨ ਹੜਤਾਲ ਕਰਕੇ ਸਫਾਈ ਕਰਮਚਾਰੀ ਯੂਨੀਅਨ ਨੇ ਇਹ ਸਾਰਾ ਮੁੱਦਾ ਵਾਪਸ ਕਰਵਾ ਦਿੱਤਾ। ਤਾਂ ਖੰਨੇ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਅੱਜ ਜਿਹੜੇ ਸਾਡੇ ਲੀਡਰ ਨੇ, ਜਿਹੜੇ ਆਪਣੇ ਆਪਣੇ ਸਫਾਈ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਕਹਿੰਦੇ ਨੇ ਜਾਂ ਵਾਲਮੀਕੀ ਸਮਾਜ ਦਾ ਪ੍ਰਧਾਨ ਜਾਂ ਆਗੂ ਕਹਿੰਦੇ ਨੇ, ਉਹ ਅੱਜ ਚੁੱਪ ਕਿਉਂ ਬੈਠੇ ਨੇ? ਅੱਜ ਉਹ ਆਣ ਭਾਈਚਾਰੇ ਦੇ, ਅਸੀਂ ਕਹਿੰਦੇ ਹਾਂ ਸਾਨੂੰ ਇਹ ਮੈਦਾਨ 'ਚ ਉਤਰਨ ਦੀ ਲੋੜ ਹੀ ਨਾ ਪਵੇ ਜੇ ਉਹ ਸਾਡੇ ਲੀਡਰ ਚੰਗੀ ਤਰ੍ਹਾਂ ਕੰਮ ਕਰਨ।
ਹਾਂਜੀ।
ਜਿੱਦਾਂ ਕਿ ਜਿਹੜਾ ਰੋਜ਼ਗਾਰ ਦੀ ਵੀ ਆਪਾਂ ਗੱਲ ਕਰੀਏ, ਜੋ ਠੇਕੇਦਾਰ ਆ ਜਾਂ ਨਗਰ ਕੌਂਸਲ ਹੈ, ਠੇਕੇਦਾਰ ਨਾਲ ਮਿਲ ਕੇ ਜਿਹੜਾ ਪ੍ਰਵਾਸੀਆਂ ਨੂੰ ਰੋਜ਼ਗਾਰ ਦੇ ਰਹੀ ਆ, ਜਿਹੜਾ ਪੰਜਾਬੀ ਰੋਜ਼ਗਾਰ ਨਹੀਂ ਦੇ ਰਹੀ। ਜਿਹੜੇ ਤੀਹ ਤੀਹ ਸਾਲ ਤੋਂ ਸਾਡੇ ਬੰਦੇ ਕੰਮ ਕਰ ਰਹੇ, ਪਹਿਲ ਇਹਨਾਂ ਦੀ ਬਣਦੀ ਹੈ ਜੀ। ਕਿਸੇ ਠੇਕੇਦਾਰ ਨੇ, ਕਿਸੇ ਨਗਰ ਕੌਂਸਲ ਦੇ ਈਓ ਨੇ ਇਹ ਨਹੀਂ ਇਹਨਾਂ ਨੂੰ ਪਹਿਲ ਨਹੀਂ ਦਿੱਤੀ ਹੈਗੀ। ਇਹਨਾਂ ਨੂੰ ਘੱਟੋ ਘੱਟ ਬੁਲਾ ਕੇ ਪੁੱਛਦੇ ਤਾਂ ਸਹੀ। ਦੂਜੀ ਮੈਂ ਪਾਇਲਟ ਪ੍ਰੋਜੈਕਟ ਦੀ ਗੱਲ ਕਰਦਾ, ਇਹ ਮੇਰੇ ਖਿਆਲ ਪੰਜਾਬ ਦਾ ਪਹਿਲਾ ਪ੍ਰੋਜੈਕਟ ਨਹੀਂ, ਪੂਰੇ ਦੇਸ਼ ਦਾ ਖੰਨੇ ਦੇ ਵਿੱਚ ਪਹਿਲਾ ਪ੍ਰੋਜੈਕਟ ਪਾਇਲਟ ਪ੍ਰੋਜੈਕਟ ਲਾਇਆ ਜਾ ਰਿਹਾ। ਤਾਂ ਵਾਲਮੀਕੀ ਸਮਾਜ ਨਾਲ ਧੱਕਾ ਕਿਉਂ ਹੋ ਰਿਹਾ? ਉਹਨਾਂ ਨੂੰ ਪੁੱਛ ਕਿਉਂ ਨਹੀਂ ਕੀਤੀ ਜਾ ਰਹੀ?
ਨਹੀਂ, ਜਦੋਂ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ, ਤੁਹਾਡੇ ਕਿਸੇ ਬੰਦੇ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਇਹਦੇ ਕੰਮ ਵਿੱਚ ਆ ਸਕਦੇ ਹੋ, ਇੱਥੇ ਲੱਗ ਸਕਦੇ?
ਕਿਸੇ ਨੂੰ ਕਿਹਾ ਜੀ, ਚੰਦ ਬੰਦੇ ਹੈਗੇ ਨੇ, ਉਹ ਸ਼ਾਇਦ ਹੋ ਸਕਦਾ ਇਹਨਾਂ ਨਾਲ ਮਿਲੇ ਹੋਏ ਹੋ ਸਕਦੇ ਨੇ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਸਾਡੇ ਵਿੱਚ ਆਓ, ਕਿਉਂਕਿ ਇਹ ਲੜਾਈ ਇੱਕ ਬੰਦੇ ਦੀ ਨਹੀਂ ਹੈਗੀ, ਇਹ ਪੂਰੇ ਭਾਈਚਾਰੇ ਦੇ ਹੱਕ ਦੀ ਲੜਾਈ ਆ। ਅੱਜ ਉਹ ਪੰਜ ਹਜ਼ਾਰ ਸਾਲ ਪੁਰਾਣਾ ਦੌਰ ਗੁਜ਼ਰ ਵਾਪਸ ਆ ਰਿਹਾ, ਜਿਹੜਾ ਸਾਨੂੰ ਗੁਲਾਮੀ ਦੀ ਗੁਲਾਮੀ ਦੇਖਣੀ ਪੈ ਰਹੀ ਹੈ।
ਸਾਰਿਆਂ ਨੂੰ ਜੈ ਵਾਲਮੀਕ ਜੀ। ਮੈਂ ਤਾਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ, ਉੱਤੇ ਤਾਂ ਕਹਿੰਦੀ ਆ ਵੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਹਾਂ, ਅਤੇ ਸਾਡੇ ਬੱਚਿਆਂ ਦਾ ਸਾਡਾ ਰੁਜ਼ਗਾਰ ਖੋਹ ਕੇ ਸਾਡੇ ਬੱਚਿਆਂ ਨੂੰ ਇਹ ਅਨਪੜ੍ਹ ਰੱਖਣਾ ਚਾਹੁੰਦੀ ਹੈ। ਬਸ ਇੰਨਾ ਹੀ ਬੇਨਤੀ ਹੈ ਵੀ ਇਹਨਾਂ ਨੂੰ ਜਾਂ ਕੰਮ ਦੇ ਥਾਂ ਥਾਈਆਂ ਦਿੱਤੀਆਂ ਜਾਣ ਅਤੇ ਜਾਂ ਆਪਣਾ ਰੁਜ਼ਗਾਰ ਕਰ ਸਕਣ। ਜੈ ਵਾਲਮੀਕ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਰੇਨੂ।
ਅਹ ਤੇ ਜਿਹੜੇ ਅੱਜ ਅ, ਇੱਥੇ ਮੀਟਿੰਗ ਰੱਖੀ ਗਈ ਹੈ, ਕਿੰਨਾ ਕੁ ਫਰਕ ਪੈ ਜਾਊਗਾ ਇਹਦੇ ਨਾਲ ਤੁਹਾਨੂੰ?
ਫਰਕ ਪ- ਪੈਣਾ ਨਾ ਪੈਣਾ, ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਪਿਆ ਨਾ ਹੱਦੋਂ ਵੱਧ। ਮੇਰਾ ਹਸਬੈਂਡ ਹੈਗਾ ਲਾਚਾਰ, ਉਹਨਾਂ ਦੀ ਲੱਤ ਖਰਾਬ ਹੈ, ਉਹ ਕੰਮ ਕਾਰ ਨਹੀਂ ਕਰ ਸਕਦੇ। ਬੇਟਾ ਮੇਰਾ ਪੂਰਾ ਹੋ ਗਿਆ ਸੀ, ਮੈਂ ਕਿਹਦੇ ਸਿਰ ਤੇ ਰੋਟੀ ਖਾਵਾਂ? ਮੈਂ ਕਮਾਉਂਗੀ ਤਾਂ ਮੈਂ ਘਰਦਿਆਂ ਨੂੰ ਖਿਲਾਉਂਗੀ ਨਾ। ਸਾਨੂੰ ਇੰਨਾ ਕੁ ਤਕਲੀਫ ਦਿੱਤੀ, ਜੇ ਰੇੜੇ ਲਿਜਾਂਦੇ ਆ, ਸਾਡੇ ਕੋਲ ਰੇੜੇ ਖੋਂਦੇ ਆ ਵੀ ਤੁਸੀਂ ਰੇੜੇ ਕਿਉਂ ਇੱਥੇ ਕੂੜਾ ਸਿੱਟਦੇ, ਦੱਸੋ ਅਸੀਂ ਕੀ ਕਰੀਏ? ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਪੁਰਾਣਾ ਪ੍ਰਧਾਨ ਸੀ ਨਾ, ਸਾਨੂੰ ਉਹ ਪ੍ਰਧਾਨ ਮਿਲਣਾ ਚਾਹੀਦਾ। ਸਾਨੂੰ ਅਸੀਂ ਇੰਨੀ ਕੁ ਦਿੱਕਤ ਚ ਆ ਗਏ ਨਾ ਕਿ ਸਾਡੇ ਬੱਚੇ ਭੁੱਖੇ ਮਰਨ ਵਾਲਾ ਕੰਮ ਹੋਇਆ ਹੋਇਆ। ਅਸੀਂ ਦੋ ਨੰਬਰ ਦਾ ਜਿਹੜਾ ਧੰਦਾ ਕਰਦੇ ਆ ਉਹ ਨਹੀਂ ਡਰਦੇ ਹੋਣੇ, ਅਸੀਂ ਕੂੜੇ ਪਾਉਂਦੇ ਡਰਦੇ ਆ। ਸਾਨੂੰ ਇੰਨੀ ਤਕਲੀਫ ਆ ਵੀ ਅਸੀਂ ਚੋਰੀ ਕੂੜਾ ਸਿੱਟੀਏ, ਕੋਈ ਅਸੀਂ ਨਜਾਇਜ਼ ਕੰਮ ਤਾਂ ਕਰਦੇ ਨਹੀਂ ਆ।
ਮਤਲਬ ਕਿੰਨੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਕੰਮ ਕਰਦੇ ਹੋ?
ਮੈਨੂੰ ਹੋ ਗਏ ਤੀਹ ਪੈਂਤੀ ਸਾਲ ਹੋ ਗਏ, ਸੱਠ ਸਾਲ ਤੋਂ ਮੈਂ ਉੱਪਰ ਐ। ਜਿੱਦਣ ਦੀ ਮੈਂ ਵਿਆਹੀ ਹੈ, ਤਿੰਨ ਦਿਨ ਅਸੀਂ ਘਰ ਨਹੀਂ, ਪੁਰਾਣੇ ਬਜ਼ੁਰਗ ਕਿਤੇ ਰਹਿਣ ਦਿੰਦੇ ਸੀ ਘਰ?
ਕਿ ਕਿੰਨੇ ਕੁ ਐਸੇ ਜਿਹੜੇ ਹੈਗੇ ਨੇ ਤੁਹਾਡੇ ਨਾਲ ਦੀਆਂ ਹੋਰ ਔਰਤਾਂ ਨੇ ਜਾਂ ਹੋਰ ਬੰਦੇ ਨੇ, ਕਿੰਨੇ ਕੁ ਜਾਣੇ ਹੋਣਗੇ ਜਿਨ੍ਹਾਂ ਦਾ ਇਸ ਤਰ੍ਹਾਂ ਮਤਲਬ ਰੋਜ਼ਗਾਰ ਖੋਇਆ ਗਿਆ?
ਅਸੀਂ ਆਪਣੀ ਮਿਹਨਤ ਕਰਦੇ ਆ। ਕਾਫੀ ਖੋਲਿਆ ਬੇਟਾ, ਮੇਰਾ ਤਾਂ ਸਾਰਾ ਹੀ ਖੋਲਿਆ ਆ, ਜਿੰਨੇ ਪ੍ਰਾਈਵੇਟ ਹੀ ਆ ਸਾਰੇ।
ਸਾਰੇ ਅਸੀਂ।
ਅੱਛਾ।
ਅਸੀਂ ਬਹੁਤ ਤਕਲੀਫ ਚ ਹਾਂ ਜੀ। ਸਾਨੂੰ ਸਾਨੂੰ ਬਸ ਇਹੀ ਆ ਕਿਰਪਾ, ਸਾਡਾ ਸਾਡਾ ਕੰਮ ਸਾਨੂੰ ਮਿਲਣਾ ਚਾਹੀਦਾ, ਸਾਡੇ ਬੱਚਿਆਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਧੰਨਵਾਦ। ਜਿੱਦਾਂ ਸਾਡਾ ਕੰਮ ਚੱਲਦਾ, ਸਾਨੂੰ ਠਾਹੀਆਂ ਮਿਲਣੀਆਂ ਚਾਹੀਦੀਆਂ। ਸਾਡਾ ਪ੍ਰਧਾਨ, ਅਸੀਂ ਉਹ ਪ੍ਰਧਾਨ ਨਹੀਂ ਰੱਖਣਾ ਚਾਹੁੰਦੇ, ਸਾਨੂੰ ਇਹ ਪ੍ਰਧਾਨ ਸਾਡਾ ਪੁਰਾਣਾ ਮਿਲਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ?
ਅੱਛਾ।
ਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀਗੀ ਤੇ ਉਹਦੇ ਵਿੱਚ ਕੀ ਅ, ਤੁਸੀਂ ਹੈਗਾ?
ਹਾਂਜੀ। ਅਸੀਂ ਕੂੜਿਆਂ ਦਾ ਕੰਮ ਕਰਦੇ ਹਾਂ ਜੀ, ਬੱਚਾ ਮੇਰਾ ਕਮਾ ਕੇ ਖਾਂਦਾ ਅਤੇ ਰੇਹੜੇ ਫੜਦੇ ਆ, ਆਦਮੀ ਮੇਰਾ ਨਹੀਂ ਸਿਰ 'ਤੇ ਹੈਗਾ, ਧੱਕਾ ਕਰਦੇ ਆ।
ਘਰ ਦਾ ਖਰਚਾ ਜੀ ਇਸੇ ਸਿਰ ਤੇ ਚੱਲਦਾ ਬਸ?
ਹਾਂਜੀ, ਬਸ ਬੱਚੇ ਦੇ ਸਿਰ 'ਤੇ ਚੱਲਦਾ, ਛੋਟੇ ਛੋਟੇ ਜਵਾਕ ਇਹਦੇ, ਕੁੜੀ ਮੁੰਡਾ।
ਨਹੀਂ, ਜਿਹੜਾ ਤੁਸੀਂ ਇਹ ਰੋਜ਼ਗਾਰ ਅ, ਕਰ ਰਹੇ ਸੀਗੇ ਕੂੜਾ ਚੱਕਣ ਦਾ, ਸਿਰਫ ਤੁਹਾਡਾ ਤੁਹਾਡੇ ਤੇ ਹੀ ਘਰ ਚੱਲਦਾ ਸੀ?
ਬਾ ਹਾਂਜੀ ਹਾਂਜੀ ਹਾਂਜੀ, ਸਾਡੇ 'ਤੇ ਚੱਲਦਾ ਜੀ।
ਹੋਰ ਕੋਈ ਜਰੀਆ ਨਹੀਂ ਹੈ ਤੁਸੀਂ?
ਨਾ ਨਾ, ਕੋਈ ਜ਼ਰੀਆ ਨਹੀਂ ਜੀ, ਸਾਡਾ ਬੇਟਾ ਉਹ ਕਮਾ ਕੇ ਖਾਂਦਾ ਵਿਚਾਰਾ। ਛੋਟੇ ਸਾਡਾ ਰੁਜ਼ਗਾਰ ਇੱਦਾਂ ਹੀ ਚੱਲਦਾ ਰਹੇ, ਸਾਨੂੰ ਹੱਕ ਮਿਲਣਾ ਚਾਹੀਦਾ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਹਾਂਜੀ। ਬਾਕੀ।